ਹਾਂ ਵੀ ਮਿੱਤਰੋ, ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ ਬਿਲਕੁਲ ਨਵਾਂ ਟਰੈਕਟਰ, 2022 ਮਾਡਲ। ਇਹ ਟਰੈਕਟਰ ਦੀ ਡਿਮਾਂਡ ਹੈਗੀ 7,65,000 ਰੁਪਿਆ। ਕੰਡੀਸ਼ਨ ਦਾ ਟਰੈਕਟਰ ਬਿਲਕੁਲ ਸਾਫ਼ ਸੁਥਰਾ ਪਿਆ, ਜਮਾ ਨਵਾਂ ਟਰੈਕਟਰ ਆ ਮਿੱਤਰੋ। ਕੰਡੀਸ਼ਨ ਆਪਾਂ ਤੁਹਾਨੂੰ ਟਰੈਕਟਰ ਦੀ ਚੈੱਕ ਕਰਾ ਦਿੰਦੇ ਆ। ਟਾਇਰ ਵਗੈਰਾ ਇਹ ਟਰੈਕਟਰ ਦੇ ਬਿਲਕੁਲ ਜਮਾ ਨਵੇਂ ਪਏ ਨੇ। ਬਾਕੀ ਇੰਜਨ ਵਗੈਰਾ ਦਾ ਟਰੈਕਟਰ ਬਿਲਕੁਲ ਸਾਫ਼ ਸਾਫ਼ ਸੁਥਰਾ ਹੈਗਾ, ਕਿਸੇ ਪਾਸੋਂ ਟਰੈਕਟਰ ਦੇ ਇੰਜਨ ਨੂੰ ਚਾਬੀ ਨਹੀਂ ਲੱਗੀ ਹੋਈਗੀ। ਸੋ ਵਗੈਰਾ ਤੁਸੀਂ ਟਰੈਕਟਰ ਦੀ ਚੈੱਕ ਕਰ ਸਕਦੇ ਹੋ, ਕਿਸੇ ਪਾਸੇ ਸਕ੍ਰੈਚ ਨਹੀਂ ਹੈਗਾ। ਸਾਈਡ ਗੇਅਰ ਹੈ, 3 ਸਪੀਡ ਆ ਮਿੱਤਰੋ। ਜਮਾ ਨਵਾਂ ਟਰੈਕਟਰ ਆ। ਤੇ ਵੱਡੇ ਰਿਮ ਜਿਹੜੇ ਮਿੱਤਰ, ਇਹ ਵੀ ਦੇਖ ਸਕਦੇ ਹੋ, ਬਿਲਕੁਲ ਨਵੇਂ ਪਏ ਨੇਗੇ। ਬਾਕੀ ਪਿਛਲੇ ਪਾਸੋਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। Double distributor, 3 speed, side gear ਆ ਮਿੱਤਰੋ। ਜਮਾ ਨਵਾਂ ਟਰੈਕਟਰ ਆ, 2022 ਮਾਡਲ। ਆਹ ਹੁੱਕ ਦੇਖ ਲਓ ਕਿੰਨਾ ਕੁ ਚੱਲਿਆ ਹੋਊਗਾ ਮਿੱਤਰੋ। ਦੂਜੇ ਪਾਸੋਂ ਟਰੈਕਟਰ ਦੀ ਕੰਡੀਸ਼ਨ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਆ। ਬਿਲਕੁਲ ਸਾਫ਼ ਸੁਥਰਾ ਟਰੈਕਟਰ ਪਿਆ ਮਿੱਤਰੋ। ਜੇ ਕਿਸੇ ਬਾਈ ਨੇ ਟਰੈਕਟਰ ਲੈਣਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ 2022 ਮਾਡਲ ਇਹ ਟਰੈਕਟਰ ਖਰੀਦ ਸਕਦੇ ਹੋ। ਰੰਗ ਪੇਂਟ ਹੈ ਟਰੈਕਟਰ ਦਾ ਸਾਰਾ ਓਰੀਜਨਲ ਆ। ਚੱਲਿਆ ਟਰੈਕਟਰ ਬਹੁਤ ਘੱਟ ਹੋਇਆ ਮਿੱਤਰੋ। ਇਹ ਟਰੈਕਟਰ ਜਿਸ ਬਾਈ ਨੇ ਲੈਣਾ ਹੈਗਾ, 2022 ਮਾਡਲ, ਡਿਮਾਂਡ ਹੈਗੀ 7,65,000 ਰੁਪਈਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ, ਮਿਲਦੇ ਆ ਹੋਰ ਕਿਸੇ ਵੀਡੀਓ ਦੇ ਨਾਲ। ਜਮਾ ਨਵਾਂ 2022 ਮਾਡਲ।